ਜਿਹੜਾ ਬਚਨ ਅੱਜ ਆਪਾਂ ਵਿਚਾਰਨ ਲੱਗੇ ਹਾਂ, ਯਕੀਨ ਜਾਣਿਓ ਇਹ ਬਹੁਤ ਹੀ ਕਠੋਰ ਬਚਨ ਹੈ ਗੁਰੂ ਸਾਹਿਬ ਦਾ। ਤੇ ਜੇਕਰ ਇਹ ਬਚਨ ਸੁਣ ਕੇ ਵੀ ਸਾਡੇ ਹਿਰਦੇ ਦੇ ਵਿੱਚ ਤੀਰ ਨਾ ਵੱਜਿਆ ਤੇ ਅਸੀਂ ਫਿਰ ਉਹੀ ਕਰਮ ਕਾਂਡ ਕਰਦੇ ਰਹੇ, ਤੇ ਆਉਣ ਵਾਲੇ 1 ਸਾਲ, 2 ਸਾਲ ਜਾਂ 5 ਸਾਲਾਂ ਬਾਅਦ ਸਾਨੂੰ ਅਫਸੋਸ ਜ਼ਰੂਰ ਹੋਵੇਗਾ ਕਿ ਵਾਕਈ ਅਸੀਂ ਗਿਣਤੀ ਮਿਣਤੀਆਂ ਦੇ ਵਿੱਚ ਪੈ ਕੇ ਕਿੰਨੀ ਵੱਡੀ ਗਲਤੀ ਕੀਤੀ ਤੇ ਕਿੰਨਾ ਆਪਣਾ ਕੀਮਤੀ ਸਮਾਂ ਅਜਾਇਆਂ ਗਵਾ ਲਿਆ। ਇਹ ਵੀਡੀਓ ਕੇਵਲ ਉਹਨਾਂ ਜੀਵਾਂ ਲਈ ਹੀ ਰਹਿਣ ਵਾਲੀ ਹੈ ਜਿਨ੍ਹਾਂ ਦੇ ਅੰਦਰ ਪਰਮੇਸ਼ਰ ਨੂੰ ਮਿਲਣ ਦਾ ਚਾਅ ਆ। ਬਾਕੀ ਜਿਨ੍ਹਾਂ ਨੂੰ ਦੁਨਿਆਵੀ ਹਜੇ ਕੋਈ ਨਾ ਕੋਈ ਲਾਲਚ ਹੈ ਜਾਂ ਦੁਨਿਆਵੀ ਕੋਈ ਨਾ ਕੋਈ ਮੰਗ ਹੈ, ਇਹ ਉਹਨਾਂ ਦੇ ਸਮਝ ਵੀ ਨਹੀਂ ਆਉਣ ਵਾਲੀ, ਕਿਉਂਕਿ ਉਹਨਾਂ ਲਈ ਇਹ ਜਰਨੀ ਹੀ ਬਹੁਤ ਔਖੀ ਹੋ ਜਾਏਗੀ, ਕਿਉਂਕਿ ਗੁਰਬਾਣੀ ਗੁਰੂ ਦੇ ਜਿਹੜੇ ਬਚਨ ਨੇ ਉਹ ਬਹੁਤ ਕਰੜੇ ਵੀ ਹੁੰਦੇ ਨੇ, ਸਿੱਧਾ ਅਹੰਕਾਰ ਤੇ ਸੱਟ ਮਾਰਦੇ ਨੇ। ਹੁਣ ਗੁਰਬਾਣੀ ਗੁਰੂ ਦਾ ਬਚਨ ਹੈ, ਕਹਿੰਦੇ ਗਣਤ ਗਣਾਵੇ ਅੱਖਰੀ, ਅਗਣਤ ਸਾਚਾ ਸੋਏ, ਅਗਿਆਨੀ ਮਤਹੀਣ ਹੈ, ਗੁਰ ਬਿਨ ਗਿਆਨ ਨਾ ਹੋਏ। ਕਹਿੰਦੇ ਤੂੰ ਜਿੰਨੀ ਮਰਜ਼ੀ ਗਿਣਤੀਆਂ ਮਿਣਤੀਆਂ ਦੇ ਵਿੱਚ ਪੈ ਜਾ, ਗਣਤ ਗਣਾਵੇ ਅੱਖਰੀ, ਅੱਖਰਾਂ ਦੀ ਹੀ ਤੇ ਗਿਣਤੀ ਕਰ ਰਹੇ ਆ ਨਾ, ਇੰਨੇ ਪਾਠ ਕਰ ਲਏ ਜਾਂ ਇੰਨੇ ਵਾਰੀ ਚੌਪਈ ਸਾਹਿਬ ਦੇ ਕਰ ਲਏ, ਇੰਨੇ ਵਾਰੀ ਜਪਜੀ ਸਾਹਿਬ ਦੇ ਕਰ ਲਏ, ਭੇਤ ਨਹੀਂ ਨਾ ਪਾਇਆ। ਜਿਵੇਂ ਇੱਕ ਡਾਕਟਰ ਨੇ ਦਵਾਈ ਦਿੱਤੀ, ਉਹ ਦਵਾਈ ਲੈ ਕੇ ਜਾਣੀ ਸੀ ਕੈਮਿਸਟ ਕੋਲੋਂ, ਕੈਮਿਸਟ ਤੋਂ ਦਵਾਈ ਲੈਣੀ ਸੀ, ਖਾਣੀ ਸੀ ਤਾਂ ਜੋ ਅਸਰ ਹੋਵੇ। ਪਰ ਦਵਾਈ ਤਾਂ ਲਈ, ਲਿਖਵਾ ਤੇ ਲਈ ਡਾਕਟਰ ਤੋਂ, ਬਸ ਉਹਨੂੰ ਪੜ੍ਹਦੇ ਗਏ, ਅਸਰ ਕਿੱਥੋਂ ਹੋਣਾ ਸੀ? ਇਸੇ ਤਰੀਕੇ ਨਾਲ ਗੁਰਬਾਣੀ ਕੀ ਹੈ, ਸਾਡੇ ਮਨ ਦੇ ਲਈ ਦਵਾਈ ਹੈ, ਪਰ ਉਸ ਦਵਾਈ ਨੂੰ ਅਸੀਂ ਪੜ੍ਹਦੇ ਰਹੇ, ਪੜ੍ਹਦੇ ਰਹੇ, ਖਾਧੀ ਹੈ ਨਹੀਂ, ਫਿਰ ਅਸਰ ਕਿੱਥੋਂ ਹੋਵੇਗਾ? ਇਹੀ ਗੁਰਬਾਣੀ ਗੁਰੂ ਜੀ ਕਹਿੰਦੇ, ਗਣਤ ਗਣਾਵੇ ਅੱਖਰੀ, ਅਗਣਤ ਸਾਚਾ ਸੋਏ। ਜਿਹਨੂੰ ਤੂੰ ਗਿਣਤੀ ਮਿਣਤੀਆਂ ਦੇ ਵਿੱਚ ਪੜ੍ਹ ਰਿਹਾ ਆ ਜਾਂ ਕਰਕੇ ਦਿਖਾ ਰਿਹਾ ਆ, ਉਹ ਤਾਂ ਆਪ ਅਗਣਤ ਹੈ, ਉਹ ਤਾਂ ਗਿਣਤੀ ਮਿਣਤੀਆਂ ਦੇ ਵਿੱਚ ਆਂਦਾ ਹੀ ਨਹੀਂ ਹੈ। ਕਹਿੰਦੇ ਤੂੰ ਤਾਂ ਅਗਿਆਨੀ ਹੈ, ਸਿਰਫ ਅਗਿਆਨੀ ਨਹੀਂ, ਕਹਤਾ ਤੂੰ ਤਾਂ ਮਤਹੀਣ ਹੈ, ਅਗਿਆਨੀ ਮਤਹੀਣ ਹੈ, ਗੁਰ ਬਿਨ ਗਿਆਨ ਨਾ ਹੋਏ। ਗੁਰ ਕੀ ਸੀ ਵਿਧੀ ਤਰੀਕਾ, ਉਹ ਗਿਆਨ ਕਿ ਕਿਵੇਂ ਉਸ ਪਰਮੇਸ਼ਰ ਨੂੰ ਨੇੜੇ ਬੁੱਝਣਾ ਆ, ਕਿਵੇਂ ਉਸ ਨੂੰ ਜਾਣਨਾ ਆ, ਹਨਾ, ਕਿਵੇਂ ਉਹਦੇ ਵਿੱਚ ਆਪਣੇ ਮਨ ਨੂੰ ਲੈ ਕੇ ਜਾਣਾ ਆ, ਕਿਵੇਂ ਜੋਤ ਨਾਲ ਜੋਤ ਮਿਲਾਣੀ ਹੈ, ਕਿਵੇਂ ਜੋਤ ਪ੍ਰਗਟ ਕਰਨੀ ਹੈ, ਉਹ ਗੁਰ ਦਾ ਗਿਆਨ ਤੇ ਲਿਆ ਹੀ ਨਹੀਂ, ਕਿਉਂਕਿ ਗੁਰ ਬਿਨ ਭਗਤ ਨਾ ਹੋਏ, ਕਿਉਂਕਿ ਭਗਤੀ ਹੀ ਗੁਰ ਤੋਂ ਸ਼ੁਰੂ ਹੋਣੀ, ਉਹ ਗੁਰ ਤਾਂ ਲਿਆ ਹੀ ਨਹੀਂ, ਉਹ ਸਿੱਖਿਆ ਤਾਂ ਲਈ ਨਹੀਂ। ਤੇ ਕਹਿੰਦੇ ਅਗਿਆਨੀ ਹੈ, ਮਤਹੀਣ ਹੈ, ਤੇ ਇਹਨੂੰ ਗਿਆਨ ਹੋ ਹੀ ਨਹੀਂ ਸਕਦਾ। ਹੁਣ ਤੁਸੀਂ ਆਪ ਦੇਖ ਲਵੋ ਕਿ ਸਾਡੀ ਕਿਹੜੀ ਅਵਸਥਾ ਚੱਲ ਰਹੀ ਹੈ।